ਸੰਘਰਸ਼ ਦਾ ਤਾਂ ਨਾ ਸਾਡੇ ਨੌਜਵਾਨਾਂ ਨੂੰ ਯਾਰ ਵਿਆਹ ਨਾਲੋਂ ਜ਼ਿਆਦਾ ਚਾਅ।
ਕਿਉਂ?
ਮੈਂ ਤਾਂ ਹੈਰਾਨ ਆ ਯਾਰ, ਇਹ ਪਤਾ ਨਹੀਂ ਇਹ ਮਿੱਟੀ 'ਚ ਕੀ ਆ ਬਾਈ, ਮੈਨੂੰ ਮਿੱਟੀ ਦੀ ਸਮਝ ਨਹੀਂ ਲੱਗ ਰਹੀ।
ਅੱਜ ਅੱਜ ਗੱਲਬਾਤ ਵੀ ਹੋਈ ਹੈ।
ਮੈਂ ਬਹੁਤ ਇਤਿਹਾਸ ਤਾਂ ਮੈਂ ਪੜ੍ਹਦਾ ਆ ਰਿਹਾ ਵੀ ਮਿੱਟੀ 'ਚ ਕੋਈ ਤੱਤ ਹੀ ਇਹੋ ਜਿਹਾ, ਜਦੋਂ ਆ ਕੇ ਕੋਈ ਬੰਗਾਰਦਾ ਨਾ ਫੇਰ ਨਹੀਂ, ਫੇਰ ਇਹ ਪੈਰ ਜੁੱਤੀ ਨਹੀਂ ਪਾਉਂਦੇ। ਇਹ ਮੋਦੀ ਵਰਗੇ, ਅਮਿਤ ਸ਼ਾਹ ਵਰਗੇ ਤਾਂ ਪਿਆਦੇ ਤੇ ਮੋਹਰੇ ਨੇ। ਉਹ ਇੰਨੀ ਖਤਰਨਾਕ ਨੀਤੀ ਹੈ, ਉਹ ਕਹਿੰਦੇ ਅਸੀਂ ਤੈਅ ਕਰਾਂਗੇ ਪੂਰੀ ਦੁਨੀਆ ਦੇ ਵਿੱਚ ਵੀ ਬੰਦਾ ਕੀ ਖਾਊਗਾ, ਕੀ ਪੀਊਗਾ, ਕੀ ਪਹਿਨੂਗਾ, ਇੱਥੋਂ ਤੱਕ ਸੋਚੂਗਾ ਕੀ ਤੇ ਸਾਹ ਕਿੰਨੇ ਲਊਗਾ। ਤੁਹਾਡੀ ਪੂਰਨ ਤੌਰ ਤੇ ਜਿਹੜੀ ਆਜ਼ਾਦੀ ਆ ਉਹ ਖੋਹ ਲਈ ਜਾਊਗੀ। ਇਹ ਕਹਿੰਦੇ ਵੀ ਜੇ ਕੋਈ ਕੱਲ ਨੂੰ ਪ੍ਰਦਰਸ਼ਨ ਕਰਿਆ ਕਰੂਗਾ ਤਾਂ ਯੂਏਪੀਏ ਲੱਗੂਗਾ, ਐਨਐਸਏ ਲੱਗੂਗੀ। ਇਹ ਤਾਂ ਆਉਣ ਵਾਲੇ ਸਮੇਂ 'ਚ ਕਾਨੂੰਨ ਬਣਾ ਲਏ ਇਹਨਾਂ ਨੇ, ਸੰਘਰਸ਼ ਕਰਨ ਲਈ ਵੀ ਨਿਕਲਣ ਨਹੀਂ ਦੇਣਾ। ਹਰਿਆਣੇ ਦੇ ਪਿੰਡਾਂ ਦੇ ਵਿੱਚ ਜਾ ਕੇ ਗੁਰੂ ਘਰਾਂ 'ਚ ਹੋਕੇ ਦੇ ਰਹੇ ਨੇ ਪੁਲਿਸ ਵਾਲੇ ਵੀ ਜੇ ਕੋਈ ਬੰਦਾ ਇੱਥੇ ਪੰਜਾਬ ਦਾ ਵੜ ਗਿਆ ਜਾਂ ਕਿਸੇ ਹਰਿਆਣੇ ਦੇ ਬੰਦੇ ਨੇ ਪੰਜਾਬ ਦੇ ਬੰਦੇ ਨੂੰ ਪਨਾਹ ਦਿੱਤੀ ਹੈ, ਪਰਚੇ ਕਰਾਂਗੇ, ਉਹਨਾਂ ਦੇ ਪਾਸਪੋਰਟ ਅਸੀਂ ਰੱਦ ਕਰਾਂਗੇ। ਇਹਦਾ ਨੈੱਟ ਬੰਦ ਆ, ਕੰਟਰੋਲ ਕਿਹਦੇ ਕੋਲੇ? ਉਹਨਾਂ ਕੋਲੇ, ਕਾਰਪੋਰੇਟਾਂ ਕੋਲੇ, ਕੰਪਨੀਆਂ ਕੋਲੇ। ਲੈ ਕਰਤਾ ਬੰਦ, ਚੱਕੀ ਪਰ ਖੋਖਾ ਇਹ ਸੌ ਰੁਪਏ ਦਾ ਖੋਖਾ ਹੈ, ਸੌ ਦਾ ਵੀ ਨਹੀਂ ਵਿਕਣਾ ਇਹ ਰਬੜ, ਇਹ ਸੌ ਦੀ ਵੀ ਕੰਮ ਨਹੀਂ ਆਉਣੀ। ਇਹੀ ਚੀਜ਼ ਉਹ ਨਿਊ ਵਰਲਡ ਆਰਡਰ ਆ, ਕੁੱਲ ਚੀਜ਼ ਦਾ ਕੰਟਰੋਲ ਤੁਹਾਡਾ ਉਹਨਾਂ ਕੋਲ ਚਲਿਆ ਜਾਣਾ। ਤਾਂ ਭਰਾਵੋ ਤੁਹਾਨੂੰ ਘਰਾਂ 'ਚ ਬੈਠੋ ਕਹਿੰਦੇ ਆ, ਓਏ ਮਸਲਾ ਐਮਐਸਪੀਆਂ ਦਾ ਨਹੀਂ ਆ, ਓਏ ਮਸਲਾ ਜ਼ਮੀਨਾਂ ਬਚਾਉਣ ਦਾ ਵੀ ਨਹੀਂ ਆ, ਇਹਦਾ ਤੁਹਾਡੀ ਜਿਹੜੀ।
R M B television live ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਸੋ ਦੋਸਤੋ, ਅਸੀਂ ਖਨੌਰੀ ਬਾਰਡਰ ਦੇ ਵਿੱਚ ਖੜੇ ਆਂਗੇ ਤੇ ਤੁਹਾਨੂੰ ਦਿਨ ਦੇ ਵੀ ਹਾਲਾਤ ਦਿਖਾਏ ਨੇ, ਕਿਸ ਤਰ੍ਹਾਂ ਜਿਹੜਾ ਪ੍ਰਸ਼ਾਸਨ ਨੇ ਕਿਸਾਨੀ ਨੌਜਵਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਾ। ਤੇ ਸਾਡੇ ਨਾਲ ਹੁਣ Lakha Sidhana ਜੀ ਵੀ ਇੱਥੇ ਪਹੁੰਚ ਚੁੱਕੇ ਨੇ ਕਿ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਲੱਗਦਾ ਹੈ ਕਿ ਵੀ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਜਿਹੜੇ ਇੱਥੇ ਪਹੁੰਚੇ ਹੋਏ ਨੇਗੇ, ਡਟੇ ਹੋਏ ਨੇਗੇ, ਜਾਂ ਫਿਰ ਜਿਹੜੀਆਂ ਉਮੀਦਾਂ ਸੀ ਜਾਂ ਫਿਰ ਜਿੰਨੀਆਂ ਉਮੀਦਾਂ ਸੀਗੀਆਂ ਉਹ ਉਮੀਦਾਂ ਦੇ ਕਾਮਯਾਬ ਉਤਰੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਪਹਿਲਾਂ ਠੀਕ ਹੋ ਜੀ?
ਹਾਂ ਹਾਂ ਵੀਰੇ ਠੀਕ ਆ, ਵਧੀਆ।
ਬਾਈ ਮੈਂ ਇਹੀ ਚੀਜ਼ ਤੁਹਾਨੂੰ ਪੁੱਛਣਾ ਚਾਹੂੰਗਾ, ਅੱਜ ਕਾਫੀ ਤਸ਼ੱਦਦ ਹੋਇਆ ਇੱਥੇ। ਮੈਂ ਕਹਿਣਾ ਜੇਕਰ ਆਪਾਂ ਫੱਟੜ ਕਿਸਾਨਾਂ ਦੀ ਵੀ ਗੱਲਬਾਤ ਕਰ ਲਈਏ, ਅੱਸੀ ਤੋਂ ਗਿਣਤੀ ਉੱਪਰ ਟੱਪ ਗਈ ਹੈ ਇਕੱਲੀ ਅੱਜ ਅੱਜ ਦੀ। ਕਹਿੰਦੇ ਇੰਨੇ ਲੋਕ ਫੱਟੜ ਹੋਏ ਨੇਗੇ। ਪਹਿਲਾਂ ਤਾਂ ਇਕੱਲੇ ਅੱਥਰੂ ਗੈਸ ਤੱਕ ਸੀਮਿਤ ਸੀਗੇ, ਹੁਣ ਤਾਂ ਕਹਿੰਦੇ ਗ੍ਰਨੇਡ ਵੀ ਆਉਣ ਲੱਗ ਗਏ ਨੇ। ਕੀ ਲੱਗਦਾ ਗਾ ਵੀ ਜਿਹੜੀ ਇਹ ਪ੍ਰਸ਼ਾਸਨ ਚਾਲਾ ਖੇਡ ਰਿਹਾ ਹੈ, ਉਮੀਦ ਸੀ ਇਹ ਤੋਂ?
ਸਵੇਰ ਦੇ ਉੱਥੇ ਹੀ ਆ ਬਾਈ, ਬੰਬ, ਰਬੜ ਦੀਆਂ ਗੋਲੀਆਂ, ਗਿਲਟ ਜੇ ਦੀਆਂ ਗੋਲੀਆਂ, ਅੱਥਰੂ ਗੈਸ, ਉਹ ਕਿਹੜੀ ਜਿਹੜੀ ਚੀਜ਼ ਇਹਨਾਂ ਨੇ ਵਰਤੀ ਨਹੀਂ।
ਹਾਂ ਹੂੰ ਹੂੰ
ਹਰ ਸੰਭਵ ਕੋਸ਼ਿਸ਼ ਕੀਤੀ। ਸਾਡੇ ਨੌਜਵਾਨਾਂ ਨੇ ਬਹੁਤ ਪੂਰਾ ਜ਼ਬਰਦਸਤ ਤਰੀਕੇ ਨਾਲ ਅੱਗਿਓਂ ਜਾ ਕੇ ਟੱਕਰੇ ਆ।
ਬਿਲਕੁਲ।
ਪਰ ਮੈਂ ਇੱਕੋ ਹੀ ਗੱਲ ਇਹਨਾਂ ਨੂੰ ਕਹਿਣਾ ਕਿ ਜੋਸ਼ ਨਾਲ ਹੋਸ਼ ਤੋਂ ਕੰਮ ਲਓ।
ਹੂੰ
ਕਈ ਵਾਰੀ ਆਪਾਂ ਜੋਸ਼ ਦੇ ਵਿੱਚ ਨੁਕਸਾਨ ਕਰਾ ਜਾਂਦੇ ਆ, ਉਹ ਉਹ ਗਲਤ ਹੋ ਜਾਂਦਾ।
ਜੀ।
ਉਹਦਾ ਲਾਂਭਾ ਫਿਰ ਜਿਹੜੇ ਅੱਗੇ ਅਗਵਾਈ ਕਰਨ ਵਾਲੇ ਬੰਦਿਆਂ ਦੇ ਸਿਰ ਰਹਿੰਦਾ ਵੀ ਯਾਰ ਇਹ ਉਹਨਾਂ ਨੇ ਪਤਾ ਨਹੀਂ ਨੁਕਸਾਨ ਕਰਾਤਾ।
ਹੂੰ
ਦੇਖੋ ਮੋਰਚਾ ਆਪਾਂ ਪਹਿਲਾਂ ਵੀ ਫਤਿਹ ਕਰਕੇ ਆਏ ਆ ਤੇ ਮੋਰਚਾ ਇਹ ਵੀ ਫਤਿਹ ਹੋਣਾ।
ਬਿਲਕੁਲ। ਹੂੰ
ਹੋਣਾ ਵੀ ਵੱਡੀ ਗੱਲ ਇਹ ਹੈ, ਜਿੱਥੇ ਸਿਆਣਪ ਦੇ ਨਾਲ ਸਾਡੇ ਆਗੂ ਸਾਹਿਬਾਨਾਂ ਦੀ ਸਿਆਣਪ ਹੈ ਤੇ ਸਾਡੇ ਨੌਜਵਾਨਾਂ ਦਾ ਜੋਸ਼ ਹੈ, ਦੋਨੇ ਇਕੱਠੇ ਹੋਣਗੇ, ਸਮੇਲ ਹੋਊਗਾ ਤਾਂ ਮੋਰਚਾ ਫਤਿਹ ਹੋਣਾ।
ਹੂੰ ਹੂੰ ਬਈ ਪੰਜਾਬ ਦੇ ਵਿੱਚ ਪੰਜਾਬ ਦੇ ਹੀ ਲੋਕਾਂ ਨਾਲ ਇਹ ਚੀਜ਼ ਹੋਣੀ, ਇਹ ਹਾਲਾਤ ਹੋਣੇ, ਸੋਚਿਆ ਸੀ ਕਦੇ? ਕਿਉਂਕਿ ਨਾ ਚਲੋ ਆਪਾਂ ਪੰਜਾਬ ਤੋਂ ਬਾਹਰ ਦੀ ਗੱਲ ਕਰਦੇ ਆ, ਹੋਰ ਰਾਜਾਂ ਦੀ ਗੱਲ ਕਰੀਏ, ਉੱਥੇ ਤਾਂ ਚਲੋ ਇਹ ਚੀਜ਼ਾਂ ਸੰਭਵ ਹੁੰਦੀਆਂ ਨੇ ਕਿ ਵੀ ਭਾਈ ਚਲੋ ਭਾਈ ਪੰਜਾਬ ਤੋਂ ਬਾਹਰ ਵਗ ਗਏ ਤਾਂ ਕਰਕੇ ਤਸ਼ੱਦਦ ਢਾਇਆ ਗਿਆ। ਪੰਜਾਬ ਦੇ ਵਿੱਚ ਹੀ ਹੁੰਦੇ ਹੋਏ, ਆਪਦੀ ਧਰਤੀ ਦੇ ਉੱਤੇ ਹੀ ਹੁੰਦੇ ਹੋਏ ਇਹ ਤਸ਼ੱਦਦ, ਇਹ ਫਿਰ ਕਿੰਨਾ ਕੁ ਸਹੀ ਲੱਗਦਾ ਹੈਗਾ?
ਦੇਖੋ, ਇਹ ਬਹੁਤ ਪਹਿਲਾਂ ਵੀ ਹੋਇਆ, ਇੱਕ ਪਹਿਲੀ ਵਾਰ ਨਹੀਂ ਹੋਇਆ।
ਹੂੰ
ਪੰਜਾਬ ਤੇ ਤਸ਼ੱਦਦ ਤਾਂ ਪਹਿਲਾਂ ਵੀ ਬਥੇਰਾ ਕੁਛ ਇੱਥੇ ਹੋਇਆ, ਅੱਗਾਂ ਲਾ, ਮੁਕਾਬਲੇ ਬਣਾ, ਬਹੁਤ ਕੁਛ ਹੋਇਆ।
ਹੂੰ ਹੂੰ
ਪਰ ਗੱਲ ਇੱਥੇ ਇਹ ਹੈ ਮੇਰੇ ਮੇਰਿਆ, ਇਹ ਮਸਲਾ ਮੈਂ ਬਾਰ-ਬਾਰ ਇਹ ਬੇਨਤੀ ਕਰਦਾ ਤੁਹਾਡੇ ਰਾਹੀਂ, ਮੈਂ ਇੱਕ ਸੁਨੇਹਾ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਜਾਂ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਹੈ, ਮੈਂ ਦੇਣਾ ਚਾਹੁੰਦਾ ਵੀ ਮਸਲਾ ਐਮ ਐਸ ਪੀਆਂ ਦਾ ਨਹੀਂ ਆ, ਮਸਲਾ ਫਸਲਾਂ ਦੇ ਭਾਅ ਦਾ ਨਹੀਂ ਆ, ਮਸਲਾ ਜ਼ਮੀਨਾਂ ਬਚਾਉਣ ਦਾ ਨਹੀਂ ਆ, ਮਸਲਾ ਤੁਹਾਡੀ ਜਿਹੜੀ ਹੋਂਦ ਤੇ ਖਤਰਾ ਖੜਾ ਹੋ ਗਿਆ।
ਹੂੰ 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 ਹੂੰ
ਹੁਣ ਮੈਂ ਇਹ ਇਹ ਮੈਂ ਪਿੰਡਾਂ ਜਾ ਰਿਹਾ ਤੇ ਮੈਂ ਇੱਕ ਗੱਲ ਦਾ ਪ੍ਰਚਾਰ ਕਰ ਰਿਹਾ ਪਿੰਡਾਂ ਦੇ ਵਿੱਚ ਕਿ ਨਿਊ ਵਰਲਡ ਆਰਡਰ ਆਇਆ।
ਹੂੰ ਹੂੰ
ਹੁਣ ਨਿਊ ਵਰਲਡ ਆਰਡਰ ਹੈ ਕਿ ਸਾਨੂੰ ਬਾਹਰਾਂ ਨੂੰ ਪਤਾ ਹੀ ਨਹੀਂ ਹੈਗਾ।
ਪਤਾ ਨਹੀਂ, ਬਿਲਕੁਲ ਬਿਲਕੁਲ।
ਹੁਣ ਨਿਊ ਵਰਲਡ ਆਰਡਰ ਦੀ ਮੈਂ ਤੁਹਾਨੂੰ ਮੋਟੇ ਜਿਹੇ ਤੇ ਸੌਖੇ ਸ਼ਬਦਾਂ 'ਚ ਸਮਝਾਉਣਾ। ਨਿਊ ਵਰਲਡ ਆਰਡਰ ਤੋਂ ਭਾਵ ਹੈ ਪੂਰੀ ਦੁਨੀਆ ਦੇ ਵਿੱਚ ਯੂਰਪ ਤੋਂ ਲੈ ਕੇ ਉੱਤਰੀ ਅਮਰੀਕਾ ਦੇ ਕੁਝ ਮੁਲਕ ਨੇ, ਕੁਝ ਅਫਰੀਕਾ ਦੇ ਮੁਲਕ ਨੇ, ਸੜਕਾਂ ਤੇ ਨੇ।
ਜੀ।
ਉੱਥੋਂ ਦਾ ਕਿਸਾਨ ਨਹੀਂ ਇਕੱਲਾ ਸੜਕਾਂ ਤੇ, ਉੱਥੋਂ ਦਾ ਮਜ਼ਦੂਰ ਵੀ, ਉੱਥੋਂ ਦਾ ਮੁਲਾਜ਼ਮ ਵੀ, ਉੱਥੋਂ ਦਾ ਦੁਕਾਨਦਾਰ ਵੀ ਸੜਕਾਂ ਤੇ ਹੈ।
ਹੂੰ ਹੂੰ
ਉਹ ਇੰਨੀ ਖਤਰਨਾਕ ਨੀਤੀ ਹੈ, ਉਹ ਕਹਿੰਦੇ ਅਸੀਂ ਤੈਅ ਕਰਾਂਗੇ ਪੂਰੀ ਦੁਨੀਆ ਦੇ ਵਿੱਚ ਵੀ ਬੰਦਾ ਕੀ ਖਾਊਗਾ, ਕੀ ਪੀਊਗਾ, ਕੀ ਪਹਿਨੂਗਾ, ਇੱਥੋਂ ਤੱਕ ਸੋਚੂਗਾ ਕੀ ਤੇ ਸਾਹ ਕਿੰਨੇ ਲਊਗਾ।
ਹੂੰ ਹੂੰ
ਤੁਹਾਡੀ ਪੂਰਨ ਤੌਰ ਤੇ ਜਿਹੜੀ ਆਜ਼ਾਦੀ ਆ ਉਹ ਖੋਹ ਲਈ ਜਾਊਗੀ।
ਖੋਹ ਲੇਤੇ ਜਾਊ।
ਇਹ ਨਿਊ ਵਰਲਡ ਆਰਡਰ ਦਾ ਮੋਟਾ ਜਿਹਾ ਫੰਡਾ। ਗੱਲਾਂ ਦਾ ਮੈਂ ਸਮਾਂ ਲੱਗ ਜੇ ਬਰੀਕੀ ਨਾਲ ਦੱਸਣ ਬੈਠੂੰਗਾ ਕਦੇ, ਫੇਰ ਮੈਂ ਦੱਸਦਾ ਵੀ ਹੁੰਦਾ, ਮੈਂ ਦੱਸ- ਫਿਰ ਕੇ ਦੱਸੂੰਗਾ।
ਜੀ ਜੀ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਹੁਣ ਉਹਦੇ ਲਈ ਸਾਹ ਹਰ ਇੱਕ ਬੰਦਾ ਲੈਂਦਾ, ਉਹ ਦੁਕਾਨਦਾਰ ਹੈ, ਉਹ ਚਾਹੇ ਕੋਈ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਛੋਟਾ ਮੋਟਾ ਆੜ੍ਹਤੀਆ ਵਪਾਰੀ ਆ, ਇਹ ਹਮਲੇ ਉਹਤੇ ਵੀ ਹੋਣੇ ਆ।
ਹੂੰ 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 ਹੂੰ
ਹੁਣ ਜਿਹਨੂੰ ਲੱਗਦਾ ਵੀ ਉੱਥੇ ਇਕੱਲੇ ਕਿਸਾਨ ਬੈਠੇ ਆ, ਮਜ਼ਦੂਰ ਕਹਿੰਦਾ ਵੀ ਮੈਂ ਤਾਂ ਮਜ਼ਦੂਰੀ ਕਰ ਰਿਹਾ, ਇੱਥੇ ਮਰਜ਼ੀ ਕਰ ਲਾਂ।
ਜੀ।
ਜਦੋਂ ਲੱਖਾਂ ਏਕੜ ਦੇ ਫਾਰਮ ਬਣ ਗਏ, ਜ਼ਮੀਨਾਂ ਖੋਹੀਆਂ ਗਈਆਂ, ਵੱਡੇ ਵੱਡੇ ਉੱਥੀਆਂ ਮਸ਼ੀਨਾਂ ਕੰਮ ਕਰਨਗੀਆਂ, ਰੋਬੋਟ ਕੰਮ ਕਰਨਗੇ, ਮਜ਼ਦੂਰੀ ਤਾਂ ਖਤਮ ਹੈ।
ਹੂੰ ਹੂੰ
ਕਿੰਨੀ ਮਜ਼ਦੂਰੀ ਘਟ ਗਈ, ਕਿੰਨਾ ਕੰਮ ਬੰਦੇ ਦਾ ਮਸ਼ੀਨਾਂ ਨੇ ਖੋਹ ਲਿਆ।
ਹੂੰ ਹੂੰ
ਉਹੀ ਸਿਸਟਮ ਤੇ ਲਾਉਣਾ ਚਾਹੁੰਦੇ ਨੇ।
ਬਿਲਕੁਲ।
ਇਸ ਕਰਕੇ ਜਿਹੜਾ ਦੁਕਾਨਦਾਰ ਬੈਠਾ ਵੀ ਨਹੀਂ ਨਹੀਂ ਉੱਥੇ ਕਿਸਾਨ ਬੈਠੇ ਆ, ਮੈਂ ਦੁਕਾਨਦਾਰ ਨੂੰ ਪੁੱਛਣਾ ਚਾਹੁੰਦਾ ਵੀ ਤੇਰੀ ਦੁਕਾਨ ਦਾ ਜਮਾ ਤਬਾਹ ਹੋ ਚੁੱਕੀ ਹੈ ਸਿਸਟਮ, ਵੱਡੇ ਵੱਡੇ ਮਾਲ ਖੁੱਲ੍ਹ ਗਏ, ਸਾਰਾ ਜਿਹੜਾ ਗਾਹਕ ਆ ਮਾਲਾਂ 'ਚ ਚਲਿਆ ਗਿਆ।
ਹੂੰ ਹੂੰ
ਜੇ ਨਹੀਂ ਵੀ ਕੋਈ ਬਾਜ਼ਾਰ ਆਉਂਦਾ, ਉਹਨੂੰ ਘਰੇ ਆਨਲਾਈਨ ਡਿਲੀਵਰੀ ਹੋ ਜਾਂਦੀ, ਘਰੇ ਸਮਾਨ ਪਹੁੰਚਣ ਲਾਤਾ, ਉਹਨੂੰ ਪਹੁੰਚਾਉਣ ਲਾਤਾ।
ਹੂੰ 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 ਹੂੰ
ਕੋਈ ਕਿਸੇ ਕੋਲ ਦੋ ਛਿਆੜ ਬਚ ਕੇ ਉਹਦਾ ਆਪਦੇ ਉਜਗਰੀ ਕਮਾ ਕੇ ਖਾ ਲੂਗਾ, ਤੇ ਦੁਕਾਨਦਾਰ ਕਿਵੇਂ ਬਚੂਗਾ?
ਹੂੰ ਹੂੰ
ਕੀ ਦੁਕਾਨਦਾਰ ਦੀ ਲੜਾਈ ਨਹੀਂ ਹੈ?
ਬਿਲਕੁਲ ਬਿਲਕੁਲ।
ਇਹ ਉਸੇ ਨਿਊ ਵਰਲਡ ਆਰਡਰ ਦੀ ਨੀਤੀ ਆ ਜਿਹਦੀ ਮੈਂ ਗੱਲ ਕਰ ਰਿਹਾ ਵੀ ਨਾ ਕਿਸਾਨ, ਨਾ ਮਜ਼ਦੂਰ, ਨਾ ਦੁਕਾਨਦਾਰ, ਨਾ ਕੋਈ ਮੁਲਾਜ਼ਮ, ਕੋਈ ਵੀ ਨਹੀਂ ਬਚਣਾ।
ਹੂੰ
ਇੱਥੋਂ ਤੱਕ ਥੋੜੀ ਮੈਂ ਗੱਲ ਹੀ ਕਰ ਚੁੱਕਿਆ, ਮੈਂ ਮੁਕਾਈ ਚੁੱਕਿਆ ਵੀ ਸਾਹ ਵੀ ਉਹ ਤੈਅ ਕਰਨਗੇ ਹਾਂ, ਇਹ ਮੋਦੀ ਵਰਗੇ, ਅਮਿਤ ਸ਼ਾਹ ਵਰਗੇ ਤਾਂ ਪਿਆਦੇ ਤੇ ਮੋਹਰੇ ਨੇ।
ਵੀ ਕਿੰਨੇ ਲੈਣੇ ਕਿੰਨੇ ਨਹੀਂ। ਹੂੰ
ਅਸਲ ਤਾਂ ਜਿਹੜਾ ਪੂਰੀ ਦੁਨੀਆ ਦਾ ਜਿਹੜਾ ਵੱਡੀ ਲੌਬੀ ਆ ਨਾ, ਜਿਹੜੀ ਕਾਰਪੋਰੇਟ ਲੌਬੀ ਆ, ਕਿਵੇਂ ਪੂਰੀ ਮਨੁੱਖਤਾ ਦੇ ਉੱਤੇ ਸਿਸਟਮ ਚਲਾਉਣਾ, ਉਹ ਕਿਵੇਂ ਸਕੰਜੇ 'ਚ ਲੈਣਾ, ਕਾਬੂ ਕਰਨਾ, ਇਹ ਉਹ ਚੋਂ ਨਿਕਲੀਆਂ ਹੋਈਆਂ ਗੱਲਾਂ ਨੇ।
ਹੂੰ
ਸੋ ਅੱਜ ਮੈਂ ਕਹਿਣਾ ਕਿ ਯਾਰ ਇੱਥੇ ਮਸਲਾ ਇਕੱਲਾ ਸਾਡੇ ਉੱਡੇ ਜਾਂਦੇ ਪੰਛੀਆਂ ਦਾ ਵੀ ਮਸਲਾ ਹੈ।
ਬਿਲਕੁਲ। ਹੂੰ ਹੂੰ
ਇਹ ਉਹਨਾਂ ਦੇ ਵੀ ਖੰਭ ਕੁਤਰ ਦੇਣਾ ਚਾਹੁੰਦੇ ਆ, ਕੱਟ ਦੇਣਾ ਚਾਹੁੰਦੇ ਆ ਕਿ ਤੁਹਾਨੂੰ ਵੀ ਸਾਡੇ ਮੁਤਾਬਕ ਅਸਮਾਨ 'ਚ ਉੱਡਣਾ ਪਊਗਾ।
ਹੂੰ ਹੂੰ
ਇੱਥੋਂ ਤੱਕ ਗੱਲ ਗਈ ਖੜੀ ਹੈ। ਸੋ ਇਸ ਲਈ ਮੈਂ ਹਰ ਬੰਦੇ ਨੂੰ ਅਪੀਲ ਕਰਦਾ ਕਿ ਬਾਈ ਇੱਥੇ ਮਸਲਾ ਨਹੀਂ ਫਲਾਨੀ ਜਥੇਬੰਦੀ ਅੱਗੇ ਆ ਫਲਾਨੀ ਨਾ, ਇੱਥੇ ਇਹ ਤੁਹਾਡੇ ਘਰ ਦੀ ਕਹਾਣੀ ਆ, ਤੁਹਾਡੇ ਚੁੱਲ੍ਹੇ ਦੀ ਕਹਾਣੀ ਆ, ਤੁਹਾਡੀ ਰੋਜੀ ਰੋਟੀ ਦੀ ਗੱਲ ਆ, ਤੁਹਾਡੀ ਹੋਂਦ ਦੀ ਗੱਲ ਆ, ਤੁਹਾਡੀਆਂ ਨਸਲਾਂ ਦੀ ਗੱਲ ਆ, ਤੁਹਾਡੇ ਭਵਿੱਖ ਦੀ ਗੱਲ ਆ।
ਹੂੰ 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 ਹੂੰ
ਯਾਰ ਸਮਝਣ ਦੀ ਕੋਸ਼ਿਸ਼ ਕਰੋ, ਕਿੰਨੇ ਚਿਰ ਤੋਂ ਪਿੱਟਦੇ ਆ ਰਹੇ ਆ।
ਹੂੰ
ਕਾਨੂੰਨਾਂ ਦੇ ਸੋਧ ਕਰਤੀ, ਅਮੈਂਡਮੈਂਟਾਂ ਕਰਤੀਆਂ, ਕੀ ਕਰਤੀਆਂ?
ਜੀ ਜੀ
ਇਹ ਕਹਿੰਦੇ ਵੀ ਜੇ ਕੋਈ ਕੱਲ੍ਹ ਨੂੰ ਪ੍ਰਦਰਸ਼ਨ ਕਰਿਆ ਕਰੂਗਾ ਉਹਤੇ ਯੂ ਏ ਪੀ ਏ ਲੱਗੂਗਾ, ਐਨ ਐਸ ਏ ਲੱਗੂਗੀ।
ਹੂੰ ਹੂੰ ਹੂੰ
ਇਹ ਤਾਂ ਆਉਣ ਵਾਲੇ ਸਮੇਂ 'ਚ ਕਾਨੂੰਨ ਬਣਾ ਲਏ ਇਹਨਾਂ ਨੇ, ਸੰਘਰਸ਼ ਕਰਨ ਲਈ ਵੀ ਨਿਕਲਣ ਨਹੀਂ ਦੇਣਾ, ਇੰਨਾ ਡਰਾ ਦੇਣਾ ਬੰਦਾ।
ਹੂੰ ਹੂੰ
ਦਹਿ ਦਹਿਸ਼ਤ ਹੁਣੀ ਕਿੰਨੀ ਪਾਈ ਜਾਂਦੇ ਤੇ ਕਿੰਨਾ ਜ਼ਬਰ ਢਾ ਰਹੇ ਨੇ।
ਹੂੰ
ਹਰਿਆਣੇ ਦੇ ਪਿੰਡਾਂ ਦੇ ਵਿੱਚ ਜਾ ਕੇ ਗੁਰੂ ਘਰਾਂ 'ਚ ਹੋਕੇ ਦੇ ਰਹੇ ਨੇ ਪੁਲਿਸ ਵਾਲੇ ਵੀ ਜੇ ਕੋਈ ਬੰਦਾ ਇੱਥੇ ਪੰਜਾਬ ਦਾ ਵੜ ਗਿਆ ਜਾਂ ਕਿਸੇ ਹਰਿਆਣੇ ਦੇ ਬੰਦੇ ਨੇ ਪੰਜਾਬ ਦੇ ਬੰਦੇ ਨੂੰ ਪਨਾਹ ਦਿੱਤੀ ਹੈ, ਪਰਚੇ ਕਰਾਂਗੇ, ਉਹਨਾਂ ਦੇ ਪਾਸਪੋਰਟ ਅਸੀਂ ਰੱਦ ਕਰਾਂਗੇ।
ਹੂੰ ਹੂੰ ਬਿਲਕੁਲ ਬਿਲਕੁਲ।
ਮੈਂ ਜਿਹੜੀ ਪਹਿਲਾਂ ਹੀ ਗੱਲ ਕਹੀ ਆ, ਬੈਂਕ ਕਾਰਡਾਂ ਤੋਂ, ਬੈਂਕ ਖਾਤਿਆਂ ਤੋਂ ਲੈ ਕੇ, ਆਧਾਰ ਕਾਰਡਾਂ ਤੋਂ ਲੈ ਕੇ, ਪੈਨ ਕਾਰਡਾਂ ਤੋਂ ਲੈ ਕੇ, ਜਿੰਨੀਆਂ ਤੁਹਾਡੇ ਜੋ ਕੁਝ ਹੈਗਾ ਉਹ ਕੰਟਰੋਲ ਇਹਨਾਂ ਕੋਲ ਚਲਿਆ ਗਿਆ।
ਹੂੰ
ਮੈਂ ਬਹੁਤ ਵਾਰੀ ਇੱਕੋ ਹੀ ਉਦਾਹਰਨ ਦਿੰਦਾ ਹੁੰਦਾ, ਇੱਥੇ ਮੈਨੂੰ ਮੋਬਾਈਲ ਦੇ, ਆ ਮੋਬਾਈਲ ਦੇ,
ਹੂੰ ਮੋਬਾਈਲ ਦੇ, ਮੋਬਾਈਲ ਦਿਓ ਵੀਰੇ ਕੋਈ।
ਆ ਮੋਬਾਈਲ ਆ ਨਾ,
ਹੂੰ
ਇਹ 'ਚ ਕੀ ਆ ਹੁਣ ਇਸ ਵੇਲੇ, ਕੀ ਆ ਦੱਸੋ?
ਹੂੰ ਇਹ ਚ ਅਸੈਸਰੀ ਆ ਜਾਂਦੀ ਹੈ ਥੋੜੀ।
ਨਾ ਨਾ ਨਾ, ਕੁਝ ਵੀ ਨਹੀਂ, ਇਹ ਨੈੱਟ ਬੰਦ ਆ, ਖੋਖਾ ਹੈ।
ਹੂੰ ਕੁਝ ਵੀ ਨਹੀਂ ਇਹ ਚ, ਖੋਖਾ, ਬਿਲਕੁਲ ਬਿਲਕੁਲ। ਹੂੰ ਹੂੰ
ਸਮਝਣ ਦੀ ਕੋਸ਼ਿਸ਼ ਕਰੋ, ਮੈਂ ਉਦਾਹਰਨ ਦੇ ਕੇ ਸਮਝਾਉਣਾ।
ਹਾਂ,
ਇਹਦਾ ਨੈੱਟ ਬੰਦ ਆ, ਕੰਟਰੋਲ ਕਿਹਦੇ ਕੋਲੇ? ਉਹਨਾਂ ਕੋਲੇ, ਕਾਰਪੋਰੇਟਾਂ ਕੋਲੇ, ਕੰਪਨੀਆਂ ਕੋਲੇ।
ਉਹਨਾਂ ਕੋਲੇ ਹੈ। ਹੂੰ
ਲੈ ਕਰਤਾ ਬੰਦ, ਚੱਕੀ ਪਰ ਖੋਖਾ ਇਹ ਸੌ ਰੁਪਏ ਦਾ ਖੋਖਾ ਹੈ, ਸੌ ਦਾ ਵੀ ਨਹੀਂ ਵਿਕਣਾ ਇਹ ਰਬੜ, ਇਹ ਸੌ ਦੀ ਵੀ ਕੰਮ ਨਹੀਂ ਆਉਣੀ।
ਕੰਮ ਦਾ ਨਹੀਂ, ਕੋਈ ਕੰਮ ਦਾ ਨਹੀਂ। ਹੂੰ
ਇਹੀ ਚੀਜ਼ ਉਹ ਨਿਊ ਵਰਲਡ ਆਰਡਰ ਆ, ਕੁੱਲ ਚੀਜ਼ ਦਾ ਕੰਟਰੋਲ ਤੁਹਾਡਾ ਉਹਨਾਂ ਕੋਲ ਚਲਿਆ ਜਾਣਾ।
ਹੂੰ ਹੂੰ
ਉਹ ਜਿਹੜੀ ਮੈਂ ਗੱਲ ਕਰਦਾ ਨਾ, ਜਿਹੜੀ ਗੱਲ ਉੱਤੇ ਆ ਰਹੀ ਹੈ, ਜਿਹੜੀ ਕਰੰਸੀ, ਜਿਹੜੀ ਨਗਦੀ ਆਪਾਂ ਵਰਤਦੇ ਆ, ਬੰਦ ਕਰਕੇ ਡਿਜੀਟਲ ਕਰੰਸੀ ਲਿਆ ਰਹੇ ਨੇ।
ਜੀ ਜੀ ਜੀ,
ਜਿਹੜੀ ਡਿਜੀਟਲ ਕਰੰਸੀ ਆਸਟ੍ਰੇਲੀਆ ਨੇ ਐਲਾਨ ਕਰਤਾ ਦਸ ਪੰਦਰਾਂ ਦਿਨ ਪਹਿਲਾਂ, ਵੀਹ ਦਿਨ, ਉਹ ਕਹਿੰਦੇ ਸਾਡੇ ਲੋਕ ਤਰਾਨਵੇਂ ਪਰਸੈਂਟ ਲੋਕਾਂ ਨੇ ਸਾਡੇ ਜਿਹੜੀ ਡਿਜੀਟਲ ਕਰੰਸੀ ਵਰਤਣੀ ਸ਼ੁਰੂ ਕਰਤੀ, ਸੱਤ ਪਰਸੈਂਟ ਰਹਿ ਗਏ, ਅਸੀਂ ਸਾਰੀ ਕਰੰਸੀ ਬੰਦ ਕਰਕੇ ਕਰੰਸੀ ਡਿਜੀਟਲ ਬਣਾ ਦੇਣੀ ਹੈ।
ਹੂੰ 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 ਬੰਦ ਕਰ
ਆਪਾਂ ਵਰਤਦੇ ਹਾਂ, ਮੈਂ ਤੁਹਾਨੂੰ ਥੋੜ੍ਹੇ ਲਫ਼ਜ਼ਾਂ ਸਮਝਾਉਣਾ।
ਜੀ ਜੀ।
ਆਪਾਂ ਤੇਲ ਪਾਉਂਦੇ ਹਾਂ ਪੈਟਰੋਲ ਪੰਪ ਤੋਂ, ਆਪਾਂ ਸਬਜ਼ੀ ਖਰੀਦਦੇ ਹਾਂ, ਆਪਾਂ ਕੋਈ ਕੱਪੜਾ ਖਰੀਦਦੇ ਹਾਂ, ਆਪਾਂ ਸਕੈਨਰ ਅੱਗੇ ਫੋਨ ਕਰਕੇ ਪੈਸੇ ਕਟਾਉਂਦੇ ਹਾਂ ਕਿ ਨਹੀਂ ਕਟਾਉਂਦੇ?
ਹੂੰ ਜੀ, ਹੂੰ ਬਿਲਕੁਲ ਬਿਲਕੁਲ
ਕਟਾਉਂਦੇ ਨਾ ਕਾਰਡ ਜਿਹਦਾ ਅਸੀਂ ਪੈਸੇ ਕਟਾਉਂਦੇ ਹਾਂ।
ਜੀ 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 ਜੀ
ਇਹ ਉਹੀ ਨੀਤੀ ਹੈ ਨਿਊ ਵਰਲਡ ਆਰਡਰ ਦੀ। ਇਹ ਕਹਿੰਦੇ ਨਗਦੀ ਖਤਮ ਕਰ ਦੇਣੀ ਆ ਤੇ ਸਾਰਾ ਪੈਸਾ ਡਿਜੀਟਲ ਕਰੰਸੀ ਮੋਬਾਈਲਾਂ 'ਚ ਲਿਆਉਣਾ ਤੇ ਕਾਰਡਾਂ 'ਚ ਲਿਆਉਣਾ।
ਹੂੰ ਮੋਬਾਈਲਾਂ ਚ ਕਾਰਡਾਂ ਚ।
ਹੁਣ ਮੰਨ ਲਓ ਮੇਰੀ, ਮੈਂ ਸੌਖੀ ਉਦਾਹਰਨ ਦੇ ਕੇ ਮੇਰੀ ਜੇਬ 'ਚ ਪੰਜ ਸੌ ਰੁਪਈਆ, ਮੈਂ ਬਾਜ਼ਾਰ ਗਿਆ, ਮੇਰਾ ਮਨ ਕੀਤਾ ਮੈਂ ਕੁੜਤਾ ਲਵਾਂ, ਮੇਰਾ ਮਨ ਕੀਤਾ ਮੈਂ ਪੱਗ ਲਵਾਂ, ਮੇਰਾ ਮਨ ਕੀਤਾ ਮੈਂ ਚਾਦਰਾ ਲਵਾਂ, ਮੈਂ ਜੁੱਤੀ ਲਵਾਂ, ਮੈਂ ਪਜਾਮਾ ਲਵਾਂ, ਮੈਂ ਪੈਂਟ ਲਵਾਂ, ਸ਼ਰਟ ਲਵਾਂ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਮੇਰੀ ਜੇਬ 'ਚ ਪੈਸੇ, ਮੈਂ ਮਾਲਕ ਆ ਨਾ। ਜਿਹੜਾ ਮੇਰੀ ਜੇਬ 'ਚ ਪੈਸਾ ਉਹਦਾ ਮਾਲਕ ਮੈਂ ਆ, ਮੈਂ ਆਪਣੀ ਮਰਜ਼ੀ ਨਾਲ ਵਰਤੂੰਗਾ।
ਹੂੰ
ਜਿਹੜਾ ਪੈਸਾ ਮੋਬਾਈਲ 'ਚ ਆ ਗਿਆ ਉਹ ਕਿਹਦੀ ਮਰਜ਼ੀ ਨਾਲ ਵਰਤਿਆ ਜਾਊ?
ਕਾਰਪੋਰੇਟ ਘਰਾਣੇ ਬਿਲਕੁਲ ਬਿਲਕੁਲ।
ਕੰਟਰੋਲ ਅਗਲੇ ਦੇ ਕੋਲੇ ਆ। ਅਸੀਂ ਚੱਕਾਂਗੇ ਝੰਡੇ ਵੀ ਚਲੋ ਦਿੱਲੀ ਨੂੰ। ਅਸੀਂ ਆਪਣੀ ਮਰਜ਼ੀ ਨਾਲ ਪੈਸੇ ਵੀ ਨਹੀਂ ਵਰਤ ਸਕਦੇ, ਆਪਣੀ ਮਰਜ਼ੀ ਨਾਲ ਖਾ ਨਹੀਂ ਸਕਦੇ, ਆਪਣੀ ਮਰਜ਼ੀ ਨਾਲ ਪਹਿਨ ਨਹੀਂ ਸਕਦੇ, ਆਪਣੀ ਮਰਜ਼ੀ ਨਾਲ ਪੀ ਨਹੀਂ ਸਕਦੇ।
ਹੂੰ
ਉਹ ਕਹਿਣਗੇ ਦੱਸੋ ਇਹ ਫਲਾਨੇ ਫਲਾਨੇ ਪਿੰਡ ਚੋਂ ਕਿਹੜੇ ਕਿਹੜੇ ਬੰਦੇ ਗਏ ਆ, ਇਹਨਾਂ ਦੇ ਕਾਰਡ ਕੱਟੋ, ਇੱਥੋਂ ਹੀ ਕਰੋ ਬੰਦ।
ਬਿਲਕੁਲ ਬਿਲਕੁਲ।
ਖਾਤਾ ਬੰਦ ਕਰਤਾ, ਉੱਥੋਂ ਹੀ ਬੈਠਿਆਂ ਨੇ। ਤੁਹਾਡੇ ਬੈਂਕ ਕਾਰਡ, ਆਧਾਰ ਕਾਰਡ, ਬੈਂਕਾਂ ਦੇ ਖਾਤੇ, Aadhaar card, PAN card, voter card ਇਸੇ ਕਰਕੇ ਜੋੜੇ ਗਏ ਆ, ਲਿੰਕ ਕਰੇ ਗਏ ਨਾ। ਇਹ ਉਹ ਨਿਊ ਵਰਲਡ ਆਰਡਰ ਹੈ ਜਿਹਦੀ ਮੈਂ ਗੱਲ ਕਰ ਰਿਹਾ, ਜਿਹਦੇ ਆਉਣ ਵਾਲੇ ਸਮੇਂ ਦੇ ਵਿੱਚ ਹਮਲਾ ਹੋਣਾ ਹੈ।
ਹੂੰ ਹੂੰ
ਮੋਦੀ ਬੋਲ ਗਿਆ ਪਾਰਲੀਮੈਂਟ ਦੇ ਵਿੱਚ ਚੌਵੀ ਚ ਵੱਡੇ ਫੈਸਲੇ ਲਵਾਂਗੇ, ਇਹੀ ਫੈਸਲੇ ਨੇ।
ਇਹੀ ਫੈਸਲੇ ਹੋਣਗੇ। ਹੂੰ
ਤਾਂ ਭਰਾਵੋ ਤੁਹਾਨੂੰ ਘਰਾਂ 'ਚ ਬੈਠੇ ਕਹਿੰਦੇ ਆ, ਓਏ ਮਸਲਾ ਐਮਐਸਪੀਆਂ ਦਾ ਨਹੀਂ ਆ, ਓਏ ਮਸਲਾ ਜ਼ਮੀਨਾਂ ਬਚਾਉਣ ਦਾ ਵੀ ਨਹੀਂ ਆ।
ਹੂੰ
ਇਹਦਾ ਤੁਹਾਡੀ ਜਿਹੜੀ ਨਿੱਜੀ ਤੌਰ ਤੇ ਤੁਹਾਡੀ ਜਿਹੜੀ ਆਪਣਾ ਸਵੈਮਾਨ ਆ, ਤੁਹਾਡੀ ਆਪਾਂ ਸਾਹ ਲੈਂਦੇ, ਆਪਣੀ ਆਜ਼ਾਦੀ ਨਾਲ ਤੁਰਦੇ ਫਿਰਦੇ ਆ, ਉਹ ਉਹਨੂੰ ਕਾਬੂ ਕਰਨਾ ਹੈ।
ਬਿਲਕੁਲ ਬਿਲਕੁਲ।
ਇਹ ਇਹ ਗੱਲ ਨੂੰ ਸਮਝ ਕੇ ਮੇਰਾ ਵੀਰ ਤੁਹਾਨੂੰ ਬੇਨਤੀ ਆ, ਇੱਕ ਤਾਂ ਮੇਰਾ ਵੀਰ ਟਰਾਲੀਆਂ ਭਰ ਕੇ ਲਿਆਓ ਟਰੈਕਟਰ ਮਿੱਟੀ ਦੀਆਂ, ਪਿੰਡਾਂ 'ਚ ਗੁਰੂ ਘਰਾਂ 'ਚ ਹੋਕੇ ਦਵਾਓ, ਅਰਦਾਸ ਕਰਾਓ ਤੇ ਰਾਸ਼ਨ ਰੱਖ ਕੇ ਚਾਲੇ ਪਾਓ ਇੱਧਰ ਨੂੰ।
ਹੂੰ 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 ਹੂੰ
ਤੇ ਹਰ ਹਾਲ ਦੇ ਵਿੱਚ ਮੈਂ ਕਹਿਣਾ ਲੋਕਾਂ 'ਚ ਰੱਬ ਵਸਦਾ ਹੁੰਦਾ। ਜਦੋਂ ਲੋਕ ਸੱਚੇ ਦਿਲੋਂ ਤੁਰ ਪੈਣ, ਬੇਈਮਾਨੀਆਂ ਕੱਢ ਕੇ, ਹਿੰਮਤ ਮਰਦੇ ਦੇ ਮੱਦ ਦੇ ਖੁਦਾ, ਫਿਰ ਪਰਮਾਤਮਾ ਬਾਂਹ ਫੜਦਾ ਮਰਦ। ਮੈਂ ਬਾਰ-ਬਾਰ ਨੌਜਵਾਨਾਂ ਨੂੰ ਅਪੀਲ ਕਰਦਾ, ਦੇਖਿਓ ਮੇਰਾ ਵੀਰ ਕੋਈ ਨੁਕਸਾਨ ਨਾ ਉਹ ਕਰਾ ਜਿਓ।
ਹੂੰ
ਮਾਵਾਂ ਘਰੇ ਉਡੀਕਦੀਆਂ ਹੁੰਦੀਆਂ ਪੁੱਤਾਂ ਨੂੰ, ਹੈਂ, ਤੇ ਪਰ ਇਹ ਪਤਾ ਨਹੀਂ ਦੱਸਦੇ ਵੀ ਨਹੀਂ ਹੋਣੇ ਯੋਧੇ ਬੇਬੇ ਨੂੰ ਜਾਂ ਬਾਪੂ ਨੂੰ, ਕਹਿੰਦੇ ਹੋਣੇ ਮੈਂ ਤਾਂ ਮਿਲਣ ਚੱਲਿਆ ਕਿ ਰਿਸ਼ਤੇਦਾਰੀ ਜਾਂ ਮੈਂ ਯਾਰ ਮਿੱਤਰ ਕੋਲ ਚੱਲਿਆ, ਤੇ ਆ ਜਾਂਦੇ ਇੱਥੇ।
ਹੂੰ ਬਿਲਕੁਲ ਬਿਲਕੁਲ। ਹੂੰ ਆ ਜਾਂਦੇ ਇੱਥੇ। ਬਿਲਕੁਲ
ਜਾਣੇ ਪਤਾ ਨਹੀਂ। ਮੈਂ ਇੱਕ ਗੱਲ ਹੋਰ ਦੇਖੀ ਹੈ, ਸੰਘਰਸ਼ ਦਾ ਤਾਂ ਨਾ ਸਾਡੇ ਨੌਜਵਾਨਾਂ ਨੂੰ ਯਾਰ ਵਿਆਹ ਨਾਲੋਂ ਜ਼ਿਆਦਾ ਚਾਅ।
ਬਿਲਕੁਲ। ਅੱਜ ਦੇਖਿਆ ਵੀ ਅੱਜ ਅੱਜ ਗੱਲਬਾਤ ਵੀ ਹੋਈ ਹੈ ਜੀ।
ਮੈਂ ਤਾਂ ਹੈਰਾਨ ਆ ਯਾਰ, ਇਹ ਪਤਾ ਨਹੀਂ ਇਹ ਮਿੱਟੀ 'ਚ ਕੀ ਆ ਬਾਈ, ਮੈਨੂੰ ਮਿੱਟੀ ਦੀ ਸਮਝ ਨਹੀਂ ਲੱਗ ਰਹੀ।
ਹਾਂ
ਮੈਂ ਬਹੁਤ ਇਤਿਹਾਸ ਤਾਂ ਮੈਂ ਪੜ੍ਹਦਾ ਆ ਰਿਹਾ ਵੀ ਮਿੱਟੀ 'ਚ ਕੋਈ ਤੱਤ ਹੀ ਇਹੋ ਜਿਹਾ, ਜਦੋਂ ਆ ਕੇ ਕੋਈ ਬੰਗਾਰਦਾ ਨਾ ਫੇਰ ਨਹੀਂ, ਫੇਰ ਇਹ ਪੈਰ ਜੁੱਤੀ ਨਹੀਂ ਪਾਉਂਦੇ।
ਹੂੰ ਹੂੰ ਹਾਂ
ਸੋ ਇਸ ਕਰਕੇ ਕੋਈ ਗੱਲ ਨਹੀਂ, ਇਹਨਾਂ ਦੀ ਬੰਗਾਰ ਕਬੂਲ ਹੈ।
ਬਿਲਕੁਲ। ਹਾਂ
ਕਰੋ ਜ਼ਬਰ, ਕਰੋ ਢਾਹੋ ਜ਼ੁਲਮ, ਸਬਰ ਨਾਲ, ਏਕੇ ਨਾਲ, ਦਲੇਰੀ ਨਾਲ ਲੜਾਂਗੇ ਬਾਈ, ਤੇ ਦਿੱਲੀ ਫਤਿਹ ਕਰਾਂਗੇ ਤੇ ਦਿੱਲੀ ਪਹੁੰਚਾਂਗੇ ਵੀ, ਜਿਹੜੀਆਂ ਮੰਗਾਂ ਉਹ ਮਨਾ ਕੇ ਜਾਵਾਂਗੇ।
ਬਿਲਕੁਲ ਬਿਲਕੁਲ।
ਸਵਾਲ ਇੱਥੇ ਫਿਰ ਉਹੀ ਉੱਠ ਖੜਦਾ, ਜੇ ਪੰਜਾਬ, ਮੈਂ ਮੈਂ ਦਿੱਲੀ ਮੋਰਚੇ 'ਚ ਕਹਿੰਦਾ ਰਿਹਾ ਵੀ ਜੇ ਪੰਜਾਬ ਹਾਰ ਗਿਆ ਨਾ, ਜੇ ਹਰਿਆਣਾ ਹਾਰ ਗਿਆ, ਮੁੜ ਕੇ ਲੋਕਾਂ ਦਾ ਮਨੋਬਲ ਟੁੱਟਣਾ, ਲੋਕਾਂ ਨੇ ਉੱਠਣਾ ਨਹੀਂ।
ਹੂੰ ਬਿਲਕੁਲ ਬਾਈ, ਇਹਦੇ ਨਾਲ ਅਖੀਰ ਲਾਸਟ ਸਵਾਲ ਹੀ ਹੋਊਗਾ ਬਾਈ। ਕੱਲ ਇੱਕ ਨਾ ਜਦੋਂ ਸਿੰਘੂ ਬਾਰਡਰ ਫਤਿਹ ਕੀਤਾ ਗਾ, ਉਦੋਂ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਉੱਥੇ ਨਾ ਜਿਹੜੇ ਮਤਲਬ ਪੈਰਾਮਿਲਟਰੀ ਫੋਰਸ ਆ ਸੀਗੀ, ਉਹ ਕਿਸਾਨਾਂ ਨੂੰ ਗਲਤ ਇਸ਼ਾਰੇ ਵੀ ਕਰਦੀਆਂ ਹੋਈਆਂ ਨਜ਼ਰ ਆਈਆਂ ਨੇਗੀਆਂ। ਉਹਨਾਂ ਤੇ ਤਸ਼ੱਦਦ ਤਾਂ ਢਾਏ ਨੇਗੇ, ਉਹਨਾਂ ਨੇ ਨਾਲ ਨਾਲ ਗਲਤ ਇਸ਼ਾਰੇ ਵੀ ਕੀਤੇ। ਕੀ ਤੁਹਾਨੂੰ ਲੱਗਦਾ ਇਹ ਪ੍ਰਸ਼ਾਸਨ ਆਹ ਵੀ ਕੰਮ ਪ੍ਰਸ਼ਾਸਨ ਦੀ ਡਿਊਟੀ ਦੇ ਅੰਡਰ ਆਉਂਦੇ ਨੇਗੇ ਜਾਂ ਫਿਰ ਕੋਈ ਇਹਨਾਂ ਦੇ ਉੱਤੇ ਕੋਈ ਸ਼ੈ ਕੰਮ ਕਰ ਰਹੀ ਹੈ?
ਦੇਖੋ ਪਿੱਛੇ ਜਿਹੜਾ ਖੜਾ ਵਰਤਾਰਾ ਨਾ, ਉਹ ਆਪਣੇ ਬੰਦੇ ਬਾੜ ਕੇ ਇੱਧਰ ਵੀ ਬਾੜਦੇ ਨੇ,
ਹੂੰ ਅੱਜ ਕਹਿੰਦੇ ਇੱਥੇ ਵੀ ਹੋਏ ਨੇ ਗਲਤ ਇਸ਼ਾਰੇ ਤਾਂ।
ਇੱਥੇ ਬੰਦੇ ਵੀ ਬਾੜੇ ਨੇ, ਇਸ਼ਾਰੇ ਛੱਡ ਬਹੁਤ ਕੁਝ ਕਰਦੇ ਨੇ ਉਹ, ਇਹੋ ਜਿਹੇ ਗੰਦੇ ਗੰਦੇ ਇਸ਼ਾਰੇ।
ਹਾਂ ਜੀ ਜੀ।
ਹੁਣ ਜਦੋਂ ਮੂਹਰੇ ਨੌਜਵਾਨ ਖੜਾ, ਉਹਨੂੰ ਕਿਸ ਤਰ੍ਹਾਂ ਦਾ ਇਸ਼ਾਰਾ ਹੁੰਦਾ, ਤਾਂ ਸੁਭਾਵਿਕ ਆ ਕਿ ਉਹਨੇ ਗੁੱਸੇ 'ਚ ਤਾਂ ਆਉਣਾ ਹੀ ਹੈ, ਹਨਾ।
ਹੂੰ ਬਿਲਕੁਲ ਆਉਣਾ ਹੀ ਹੈ, ਬਿਲਕੁਲ ਆਉਣਾ ਹੀ।
ਅਸ ਬਹੁਤ ਕੁਝ ਪਹਿਲ ਕਰਦੇ ਨਹੀਂ, ਦੂਜ ਛੱਡਣ ਵਾਲੀ ਸਾਡੀ ਗੱਲ ਨਹੀਂ ਹੈਗੀ, ਹਨਾ, ਵੀ ਇਹ ਉਹ ਨੌਜਵਾਨ ਆ।
ਹੂੰ ਹੂੰ
ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਮੇਰਾ ਵੀਰ, ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ, ਭਰਾ ਬਣ ਕੇ ਉਹਨਾਂ ਦੇ ਆਖੇ ਲੱਗ ਕੇ ਆਪਾਂ ਚੱਲਾਂਗੇ, ਕਿਉਂਕਿ ਸਾਰੇ ਆਪਾਂ ਇੱਕੋ ਹੀ ਗੱਲ ਕਹਿ ਕੇ ਆਏ ਆ।
ਹੂੰ
ਆ ਬਾਪੂ ਸਾਡੇ ਨਾਲ ਖੜੇ ਆ,
ਜੀ ਬਿਲਕੁਲ,
ਹਨਾ। ਇਹਨਾਂ ਦਾ ਤਜਰਬਾ ਵੀ ਹੈ, ਇਹਨਾਂ ਕੋਲ ਸਬਰ ਵੀ ਹੈ, ਹਨਾ।
ਹੂੰ
ਸਾਡਾ ਜੋਸ਼ ਤੇ ਇਹਨਾਂ ਦਾ ਸਬਰ ਤੇ ਇਹਨਾਂ ਦੇ ਤਜਰਬੇ ਦੇ ਸਮੇਲ ਨਾਲ ਇਹ ਮੋਰਚਾ ਜਿੱਤਿਆ ਜਾਣਾ। ਕੱਲੀ ਨੌਜਵਾਨੀ ਵੀ ਕਈ ਵਾਰੀ ਉਕਸਾ ਗਲਤ ਰਾਹ ਪੈ ਜਾਂਦੀ ਹੈ ਤੇ ਹਾਂ ਖੂਨ ਇਹ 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 ਕੱਲਾ ਹੁਣ ਇਹਨਾਂ ਇਹ ਉਹ ਉਮਰ ਚੋਂ ਲੰਘ ਗਏ।
ਇੱਕ ਲੋਕਾਂ ਨੂੰ ਬਾਈ ਬੇਨਤੀ ਆ ਵੀ ਪੰਜਾਬ ਦਾ ਝੋਟਾ ਕੱਲਾ ਰਹਿ ਜਾ ਆਹੀ। ਹਾਂ, ਮੈਂ ਤੁਹਾਨੂੰ ਸਹੀ ਗੱਲ ਆਦਾ।
ਹਾਂ ਹਾਂ
ਮੈਨੂੰ ਵੀ ਕੁਛ ਕੁਛ ਸਮਝ ਪਈ ਵੀਹ ਵਾਲੇ ਅੰਦੋਲਨ ਦੇ ਵਿੱਚ ਵੀ ਯਾਰ ਇਹ ਲੜਾਈ ਕਿਵੇਂ ਲੜੀ ਜਾਂਦੀ ਆ, ਕੀ ਨੁਕਸਾਨ ਆ ਜਾਂ ਕੀ ਟਿਕਟ ਹੁੰਦੇ ਨੇ ਸਰਕਾਰਾਂ ਦੇ, ਸਟੇਟ ਦੇ, ਏਜੰਸੀਆਂ ਦੇ, ਕਿਵੇਂ ਖੇਡ ਖੇਡਦੀ ਹੈ।
ਜੀ ਜੀ ਹੂੰ ਹੂੰ
ਉੱਥੇ ਦੇਖਿਆ ਨਾ ਦਿੱਲੀ ਕਿਵੇਂ ਬੁੜੀਆਂ ਵਾੜ ਦਿੰਦੇ ਸੀ ਵਿੱਚ, ਗਲਤ
ਬਿਲਕੁਲ ਬਿਲਕੁਲ
ਹੂੰ
ਜਨਾਨੀਆਂ ਵਾੜਤੀਆਂ, ਬੰਦੇ ਵਾੜਤੇ, ਬੜਾ ਅਫਵਾਹਾਂ ਫੈਲਾਈਆਂ।
ਜੀ ਬਿਲਕੁਲ। ਹੂੰ ਹੂੰ ਹਾਂ
ਇੱਥੇ ਵੀ ਚੱਲੂਗਾ ਇਹ ਦੌਰ। ਇੱਕ ਤਾਂ ਬੇਨਤੀ ਆ ਸਾਰਿਆਂ ਨੂੰ, ਆਪਣੀਆਂ ਟਰਾਲੀਆਂ 'ਚ ਪੈਣਾ, ਰਾਤ ਨੂੰ ਗੈਰ ਬੰਦਾ ਕੋਈ ਪਾਇਓ ਨਾ, ਆਲੇ ਦਾਲੇ ਗੌਰ ਰੱਖਿਓ, ਕੋਈ ਸ਼ਰਾਰਤ ਨਾ ਕਰ ਜੇ, ਕਿਉਂਕਿ ਇਹ ਸਾਰੀਆਂ ਸ਼ਰਾਰਤਾਂ ਇਹਨਾਂ ਨੇ ਲਗਾਤਾਰ ਆਪਾਂ ਨੂੰ ਬਦਨਾਮ ਵੀ ਕਰਨਾ, ਆਪਣੇ ਗੋਦੀ ਮੀਡੀਆ ਦੇ ਪ੍ਰਾਪੇਗੰਡੇ ਵੀ ਚਲਾਉਣੇ ਆ, ਫਲਾਨੇ ਆ ਗਏ ਜੀ, ਢਿਮਕੇ ਆ ਗਏ ਜੀ, ਹਨਾ।
ਹੂੰ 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 ਬਿਲਕੁਲ। ਹੂੰ
ਇਹ ਸਾਰੀਆਂ ਗੱਲਾਂ ਆਪਾਂ ਸੋਚ ਸਮਝ ਕੇ ਚੱਲਣਾ। ਤੇ ਮੈਂ ਦਾਅਵੇ ਨਾਲ ਕਹਿਣਾ, ਹਜ਼ਾਰ ਨਹੀਂ, ਦਸ ਹਜ਼ਾਰ ਨਹੀਂ, ਪੰਜਾਹ ਹਜ਼ਾਰ ਨਹੀਂ, ਇੱਕ ਲੱਖ ਫੀਸਦੀ ਦਾਅਵੇ ਨਾਲ ਕਹਿਣਾ, ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿ ਇਹ ਮੋਰਚਾ ਲੋਕ ਫਤਿਹ ਕਰਨਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ। ਸੋ ਲੱਖਾ ਸਿੰਘ ਸਿਧਾਣਾ ਜੀ ਸਾਡੇ ਨਾਲ ਸੀਗੇ।